ਕਈ ਵਾਰ ਹਨਾ ਕੀ ਹੁੰਦਾ ਵੀਰੇ ਵੀ ਕਿਸੇ ਦਾ ਜਿਵੇਂ ਕੋਈ ਮਾੜਾ ਮੋਟਾ ਉੱਨੀ ਇੱਕੀ ਸਿਬਲ ਦਾ ਫਰਕ ਆ ਗਿਆ, ਕੋਈ ਪੇਪਰ ਘੱਟ ਜਾਂਦਾ, ਉਹ ਉਹਨਾਂ ਦਾ ਕੁਝ ਹੋ ਜਾਂਦੀ ਐਡਜਸਟਮੈਂਟ।
ਹਾਂਜੀ, ਉਹ ਐਡਜਸਟਮੈਂਟ ਆਪਾਂ ਕਰ ਦਾਂਗੇ ਜੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਮਾੜਾ ਧਿਆਨ ਰੱਖਿਆ ਕਰੋ, ਸਹੀ ਬੰਦੇ ਲਵੇ, ਜਿਹਦੇ ਲਵੇ ਸਹੀ ਸਰਟੀਫਿਕੇਟ ਹੋਣ, ਗਵਰਨਮੈਂਟ ਤੋਂ ਅਪਰੂਵਲ ਹੋਵੇ, ਉਹ ਤਾਂ ਹੀ ਉਸ ਬੰਦੇ ਲਵੇ ਜਾਓ ਹਨਾ। ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਕਾਰ ਦੀ ਨੀਡ ਹੁੰਦੀ ਹੈ ਕਈ ਵਾਰ ਕਿਸੇ ਨੂੰ, ਕਾਰ ਲੋਨ ਕਰਦੇ ਆਪਾਂ
ਆਪਾਂ ਕਾਰ ਲੋਨ ਦੋ ਸੌ ਪਰਸੈਂਟ ਤੱਕ ਕਰਦੇ ਹਾਂ ਜੀ, ਦੋ ਸੌ ਪਰਸੈਂਟ ਤੱਕ ਵੀ ਆਪਾਂ ਕਾਰ ਲੋਨ ਕਰਦੇ ਹਾਂ।
ਦੋ ਸੌ ਪਰਸੈਂਟ ਤੱਕ, ਇਹ ਕਿਹੜੇ ਹਿਸਾਬ ਨਾਲ ਹੁੰਦਾ?
ਇਹ ਇੱਦਾਂ ਹੁੰਦਾ ਜੀ, ਆਪਾਂ ਨੇ ਕੋਈ ਨਵੀਂ ਗੱਡੀ ਪਰਚੇਜ਼ ਕਰੀ ਆ, ਡੇਢ ਦੋ ਸਾਲ ਲਈ ਨੂੰ ਹੋਏ ਨੇ ਆਪਾਂ ਨੂੰ, ਜਾਂ ਪਹਿਲਾਂ ਉਹ 'ਤੇ ਮੰਨ ਲਓ ਕੋਈ ਲੋਨ ਚੱਲ ਰਿਹਾ ਹੈਗਾ, ਮੰਨ ਲਓ ਦੋ ਸਾਲ ਪਹਿਲਾਂ ਆਪਾਂ ਗੱਡੀ ਵੀਹ ਲੱਖ ਰੁਪਏ ਦੀ ਲਈ ਆ, ਦੋ ਸਾਲ ਅੱਜ ਉਹਦੀ ਪੰਦਰਾਂ ਲੱਖ ਰੁਪਏ ਵੈਲਿਊ ਆ, ਕਿਸ਼ਤਾਂ ਆਪਣੀਆਂ ਸਹੀ ਜਾ ਰਹੀਆਂ ਨੇ, ਪੰਦਰਾਂ ਲੱਖ ਦਾ ਦੋ ਸੌ ਪਰਸੈਂਟ ਲਾ ਲਓ, ਤੀਹ ਲੱਖ ਰੁਪਏ ਤੱਕ ਕਰ ਦਾਂਗੇ ਲੋਨ ਦੇ ਉੱਪਰ।
ਹੂੰ
ਜੋ ਬੈਂਕ ਦਾ ਪਹਿਲਾਂ ਪੈਸਾ ਖੜਾ ਹੈਗਾ ਉਹ ਭਰ ਕੇ ਜਿੰਨਾ ਕੁ ਹੈਗਾ ਉਹ ਤੁਸੀਂ ਕਿਤੇ ਬਿਜ਼ਨਸ 'ਤੇ ਇਨਵੈਸਟ ਕਰ ਸਕਦੇ ਹੋ ਜਾਂ ਕਿਸੇ ਵੀ ਲੋੜ ਵਾਸਤੇ ਯੂਜ਼ ਕਰ ਸਕਦੇ ਹੋ ਉਸ ਪੈਸੇ ਨੂੰ।
ਉਹਦੇ ਤੇ ਆਪਾਂ ਕਿੰਨਾ ਕੁ ਲੋਨ ਕਰ ਦਾਂਗੇ ਅਗਰ ਵੀਹ ਲੱਖ ਰੁਪਏ ਦੀ ਕੋਈ ਵੀ ਕਾਰ ਹੈ?
ਉਹ ਅਗਰ ਵੀਹ ਲੱਖ ਰੁਪਏ ਅਗਰ ਮੰਨ ਲਓ ਵੈਲਿਊ ਦੀ ਵੀਹ ਲੱਖ ਹੈਗੀ ਆ ਮਾਰਕੀਟ ਵੈਲਿਊ, ਤਾਂ ਉਹਦੇ ਉੱਪਰ ਆਪਾਂ ਪੰਦਰਾਂ ਤੋਂ ਲੈ ਕੇ ਸਤਾਰਾਂ ਲੱਖ ਰੁਪਏ ਲੋਨ ਕਰ ਦਾਂਗੇ।
ਹਾਂਜੀ ਬਈ ਮਿੱਤਰੋ, ਬਈ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਧੂਰੀ ਸ਼ਹਿਰ ਦੇ ਵਿੱਚ ਉਸ ਜਗ੍ਹਾ ਦੇ ਉੱਪਰ ਆਏ ਆ ਬਈ ਜਿੱਥੇ ਤੁਹਾਡੀ ਪੈਸੇ ਨੂੰ ਲੈ ਕੇ ਜਿਹੜੀ ਨੀਡ ਹੁੰਦੀ ਹੈ ਉੱਥੇ ਸਾਰੀ ਫੁੱਲਫਿਲ ਹੋ ਜਾਣੀ ਹੈ ਬਈ। ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਕਹਦੇ ਵੀ ਲੋਨ ਦੀ ਤੁਹਾਡੀ ਨੀਡ ਹੈ, ਉਹ ਤੁਹਾਡੀ ਸਾਰੀ ਆਪਾਂ ਜਿਹੜੀ ਉਰੇ ਕਵਰ ਅਪ ਕਰਾਂਗੇ। ਜਿਹਨੂੰ ਵੀ ਜਿੰਨੇ ਕੁ ਪੈਸਿਆਂ ਦੀ ਲੋੜ ਹੈ ਬਈ ਹਨਾ, ਉਹ ਦੱਸਾਂਗੇ ਬਾਈ ਉਹਨਾਂ ਤੋਂ ਪੁੱਛ ਕੇ ਵੀ ਕਿੰਨੇ ਕਿੰਨੇ ਪੈਸੇ ਤੱਕ ਤੁਹਾਨੂੰ ਲੋਨ ਪ੍ਰੋਵਾਈਡ ਕਰਨਗੇ ਤੇ ਕਿਸ ਕਿਸ ਬਿਹਾਫ ਤੇ ਦੇਣਗੇ, ਕਿ ਕਿਸ ਕਿਸ ਤਰੀਕੇ ਦਾ ਤੁਹਾਨੂੰ ਲੋਨ ਮਿਲ ਜਾਣਾ। ਧੂਰੀ ਖੜਿਆ ਅੱਜ ਆਪਾਂ ਜੇ ਉੱਨੀ ਮਲਟੀ ਸੋਲੂਸ਼ਨ ਦੇ ਉੱਤੇ ਬਈ, ਐਸ ਬੀ I bank ਦੇ ਬਿਲਕੁਲ ਸਾਹਮਣੇ। ਬਾਈ ਵਿਕਾਸ ਜੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ? ਹਾਂਜੀ
ਆਪਾਂ ਦੋ ਤਿੰਨ ਮਹੀਨੇ ਬਾਅਦ ਵੀਡੀਓ ਕਰ ਰਹੇ ਆਪਾਂ ਅੱਜ, ਤੇ ਇੱਕ ਡਿਟੇਲਡ ਵੀਡੀਓ ਆ ਬਈ ਇਹ ਤੁਹਾਡੇ ਵਾਸਤੇ।
ਹਾਂਜੀ,
ਅਗਰ ਕਿਸੇ ਬਾਈ ਨੇ ਲੋਨ ਲੈਣਾ, ਐਂਡ ਤੱਕ ਦੇਖਿਓ। ਜੇ ਕਿਸੇ ਨੇ ਲੋਨ ਲੈਣਾ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਫਾਇਦੇਮੰਦ ਰਹਿਣ ਵਾਲੀ ਆ ਬਈ, ਕਿਉਂਕਿ ਅੱਜ ਦੀ ਕੰਡੀਸ਼ਨ ਇਦਾਂ ਦੀ ਆ ਬਈ ਹਨਾ, ਕਈ ਤਰ੍ਹਾਂ ਦੇ ਮਿੱਤਰਾਂ ਨੇ ਕੰਮ ਸਹੇੜੇ ਹੁੰਦੇ ਨੇ ਬਈ, ਜਿਹਦੇ ਕਰਕੇ ਪੈਸਿਆਂ ਦੀ ਲੋੜ ਪੈਂਦੀ ਤੇ ਬਟ ਓਨੀ ਪੂੰਜੀ ਨਹੀਂ ਹੁੰਦੀ ਕਈ ਵਾਰ ਕੋਲੇ ਬਈ ਹਨਾ ਵੀਰੇ। ਤੇ ਆਪਾਂ ਵੀਰੇ ਸਭ ਤੋਂ ਪਹਿਲਾਂ ਆਪਣਾ ਕੰਮ ਕੀ ਹੈ ਤੇ ਕਿਸ ਤਰੀਕੇ ਦੇ ਆਪਾਂ ਲੋਨ ਕਰਦੇ ਆਂਗੇ?
ਬਿਲਕੁਲ ਜੀ ਬਿਲਕੁਲ। ਆਪਣਾ ਲੋਨ ਦਾ ਕੰਮ ਆ ਜੀ, ਆਪਾਂ ਤਕਰੀਬਨ ਹਰ ਇੱਕ ਪ੍ਰਕਾਰ ਦੇ ਲੋਨ ਕਰਦੇ ਹਾਂ।
ਹੂੰ ਹੂੰ ਹੂੰ
ਤੇ ਜਿਵੇਂ ਐਜੂਕੇਸ਼ਨ ਲੋਨ ਹੋ ਗਿਆ, ਭਾਵੇਂ ਬੱਚੇ ਨੇ ਬਾਹਰ ਜਾਣਾ ਹੋਵੇ ਜਾਂ ਆਲਰੇਡੀ ਬੱਚਾ ਬਾਹਰ ਹੋਵੇ, ਜਾਂ ਫੀਸ ਭਰਨ 'ਚ ਕੋਈ ਦਿੱਕਤ ਆ ਰਹੀ ਹੋ ਬਾਹਰ, ਪਹਿਲੇ ਸਮੈਸਟਰ ਫੀਸ ਭਰ ਕੇ ਬੱਚਾ ਚਲਾ ਗਿਆ, ਦੂਜੇ 'ਚ ਦਿੱਕਤ ਆ ਰਹੀ ਹੋਵੇ,
ਹਾਂਜੀ। ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਜੇ ਗ੍ਰੈਜੂਏਸ਼ਨ ਬੇਸ 'ਤੇ ਵੀ ਆਪਾਂ ਕਰਦੇ ਹਾਂ, ਪਲੱਸ ਟੂ ਬੇਸ 'ਤੇ ਵੀ ਆਪਾਂ ਕਰਦੇ ਹਾਂ ਲੋਨ।
ਠੀਕ ਹੈ ਬਈ।
ਹਾਂਜੀ
ਅੱਛਾ, ਜਿਵੇਂ ਐਜੂਕੇਸ਼ਨ ਲੋਨ ਦੀ ਆਪਾਂ ਗੱਲਬਾਤ ਕਰਦੇ ਸਭ ਤੋਂ ਪਹਿਲਾਂ ਨਾ, ਐਜੂਕੇਸ਼ਨ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ, ਆਪਣੇ ਮਾਂ ਪਿਓ ਵੀ ਸਭ ਤੋਂ ਪਹਿਲਾਂ ਇਹੀ ਕਹਿੰਦੇ ਨੇ ਵੀ ਪੜ੍ਹਾਈ ਕਰ ਲਵੇ ਜਵਾਕ, ਵੀ ਪੜ੍ਹਾਈ ਕਰਕੇ ਕਿਤੇ ਨਾ ਕਿਤੇ ਲੱਗ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਉਹ ਐਜੂਕੇਸ਼ਨ ਲੋਨ ਕਿਹੜੀ ਕਿਹੜੀ ਐਜੂਕੇਸ਼ਨ ਤੇ ਆਪਾਂ ਲੋਨ ਮਿਲਦਾ ਜੇ ਆਪਾਂ ਗੱਲ ਕਰੀਏ?
ਆਪਾਂ ਡਿਗਰੀ 'ਤੇ ਵੀ ਕਰਦੇ ਹਾਂ, ਮਾਸਟਰ ਡਿਗਰੀ 'ਤੇ ਵੀ ਕਰਦੇ ਹਾਂ, ਦੋਵਾਂ 'ਤੇ ਕਰਦੇ ਹਾਂ ਜੀ ਆਪਾਂ।
ਹੂੰ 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 ਓਕੇ
ਪਲੱਸ ਟੂ ਤੋਂ ਬਾਅਦ ਹੁੰਦਾ, ਪਰ ਇਹ ਹੁੰਦਾ ਪਲੱਸ ਟੂ ਤੋਂ ਬਾਅਦ।
ਓਕੇ।
ਹਾਂਜੀ,
ਅੱਛਾ, ਤੇ ਜਿਹੜਾ ਇਹ ਲੋਨ ਮਿਲਦਾ ਵੀਰੇ ਆਪਾਂ ਨੂੰ ਕਿੰਨੇ ਕੁ ਰੁਪਈਆਂ ਦਾ ਲੋਨ ਮਿਲ ਜਾਣਾ?
ਇਹ ਆਪਾਂ ਨੂੰ ਤਕਰੀਬਨ ਸੱਤ ਲੱਖ ਤੋਂ ਲੈ ਕੇ ਦੋ ਕਰੋੜ ਤੱਕ ਦਾ ਹੁੰਦਾ, ਅਕੋਰਡਿੰਗ ਟੂ ਕੋਰਸ ਦੇ ਹਿਸਾਬ ਨਾਲ।
ਹੂੰ ਠੀਕ ਹੈ।
ਹਾਂਜੀ
ਜਿਹੜੀ ਇਹ ਪੈਸੇ ਮਿਲਣਗੇ ਜਿਹੜੇ ਆਪਾਂ ਨੂੰ, ਮਤਲਬ ਜਿਹੜੇ ਬਾਈ ਹੈ ਨਾ ਲੋਨ ਕਰਵਾਉਣਗੇ, ਕੀ ਇਹ ਪੈਸਾ ਸਿੱਧਾ ਕਸਟਮਰ ਦੇ ਅਕਾਊਂਟ 'ਚ ਜਾਊਗਾ ਜਾਂ ਬੈਂਕ ਦੇ, ਮਤਲਬ ਗੱਲ ਕਰਾਂ ਵੀ ਕਾਲਜ ਦੇ ਅਕਾਊਂਟ 'ਚ ਜਾਊਗਾ?
ਹਾਂਜੀ ਇਹ ਜਾਊਗਾ ਸਿੱਧਾ ਕਸਟਮਰ ਦੇ ਖਾਤੇ ਦੇ ਵਿੱਚ ਜਾਊਗਾ।
ਹਾਂਜੀ।
ਅਕਾਊਂਟ ਨਵਾਂ ਓਪਨ ਕਰਾ ਕੇ ਸਟੂਡੈਂਟ ਦਾ ਆਪਾਂ ਫੀਸਾਂ ਭਰਦੇ ਹਾਂ, ਫੀਸ ਭਰਾਂਗੇ ਤੇ ਲਿਵਿੰਗ ਐਕਸਪੈਂਸ ਦੇਵਾਂਗੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਜੇ ਬਾਹਰ ਜਾਣ ਨੂੰ ਏਅਰ ਟਿਕਟ, ਲੈਪਟਾਪ ਵੀ ਤੱਕ ਦਵਾ ਕੇ ਦੇਵਾਂਗੇ ਆਪਾਂ, ਵਿੱਚੋਂ ਕਵਰ ਕਰਾਂਗੇ ਸਾਰਾ, ਸਾਰਾ ਹੀ ਕਵਰ ਅਪ ਕਰਾਂਗੇ ਵੀਰੇ ਅਸੀਂ।
ਓਕੇ, ਠੀਕ ਹੈ, ਸਾਰਾ ਕਵਰ ਅਪ ਹੋ ਜਾਊਗਾ ਵਿੱਚ। ਅੱਛਾ, ਜੇ ਆਪਾਂ ਗੱਲ ਕਰੀਏ ਵੀਰੇ ਇਹਦੇ ਵਿੱਚ ਨਾ ਮਤਲਬ ਕੁਝ ਐਲੀਜੀਬਿਲਟੀਆਂ ਹੋਣਗੀਆਂ ਵੀ ਕੀ ਕੁਝ ਮਤਲਬ ਬੰਦਾ ਕਰਦਾ ਹੋਣਾ ਚਾਹੀਦਾ ਨਾ ਪੈਸੇ ਦੇਣ ਲਈ, ਕੁਝ ਬੈਂਕ ਦਾ ਭਾਲਦੀ ਆ?
ਜੇ ਦੇਖੋ, ਜੇ ਤਾਂ ਪਲੱਸ ਟੂ ਹੈ ਜੀ, ਆਪਾਂ ਨੂੰ ਸਿਰਫ ਵਿਦਆਊਟ ਅਨਸਿਕਿਉਰ ਜੇ ਕਰਨਾ ਆਪਾਂ ਪਲੱਸ ਟੂ ਬੇਸ ਤੇ, ਤਾਂ ਆਪਾਂ ਨੂੰ ਇਨਕਮ ਸੋਰਸ ਚਾਹੀਦਾ।
ਹਾਂ ਹਾਂ ਓਕੇ,
ਤੀਹ ਤੋਂ ਚਾਲੀ ਹਜ਼ਾਰ ਰੁਪਏ ਇਨਕਮ ਸੋਰਸ ਹੋਵੇ, ਆਪਾਂ ਪੱਚੀ ਤੋਂ ਲੈ ਕੇ ਤੀਹ ਲੱਖ ਤੱਕ ਦਾ ਲੋਨ ਦੇ ਦੇ ਦਾਂਗੇ ਇਹਦੇ ਉੱਪਰ।
ਠੀਕ ਹੈ ਜੀ।
ਹਾਂਜੀ
ਲਓ ਜੀ ਬਾਈ, ਤੇ ਇਹ ਤਾਂ ਹੋ ਗਿਆ ਬਈ ਹਨਾ ਤੁਹਾਡਾ ਐਜੂਕੇਸ਼ਨ ਲੋਨ। ਤੇ ਇੱਕ ਹੁੰਦਾ ਵੀ ਗੱਲ ਕਰਾਂ ਵੀ ਹਨਾ ਪੰਜਾਬ 'ਚ ਰਹਿੰਦੇ ਅਗਰ ਆਪਾਂ ਵੀ ਹਨਾ, ਕਾਰ ਦੀ ਨੀਡ ਹੁੰਦੀ ਹੈ ਕਈ ਵਾਰ ਕਿਸੇ ਨੂੰ, ਕਾਰ ਲੋਨ ਕਰਦੇ ਆਪਾਂ?
ਹਾਂਜੀ ਆਪਾਂ ਕਾਰ ਲੋਨ ਦੋ ਸੌ ਪਰਸੈਂਟ ਤੱਕ ਕਰਦੇ ਹਾਂ ਜੀ, ਦੋ ਸੌ ਪਰਸੈਂਟ ਤੱਕ ਵੀ ਆਪਾਂ ਕਾਰ ਲੋਨ ਕਰਦੇ ਹਾਂ।
ਦੋ ਸੌ ਪਰਸੈਂਟ ਤੱਕ। ਇਹ ਕਿਹੜੇ ਹਿਸਾਬ ਨਾਲ ਹੁੰਦਾ?
ਇਹ ਇੱਦਾਂ ਹੁੰਦਾ ਜੀ, ਆਪਾਂ ਕੋਈ ਨਵੀਂ ਗੱਡੀ ਪਰਚੇਜ਼ ਕਰੀ ਆ, ਡੇਢ ਦੋ ਸਾਲ ਲਈ ਨੂੰ ਹੋਏ ਨੇ ਆਪਾਂ ਨੂੰ, ਜਾਂ ਪਹਿਲਾਂ ਉਹ ਤੇ ਮੰਨ ਲਓ ਕੋਈ ਲੋਨ ਚੱਲ ਰਿਹਾ ਹੈਗਾ, ਮੰਨ ਲਓ ਦੋ ਸਾਲ ਪਹਿਲਾਂ ਆਪਾਂ ਗੱਡੀ ਵੀਹ ਲੱਖ ਰੁਪਏ ਦੀ ਲਈ ਆ, ਦੋ ਸਾਲ ਅੱਜ ਉਹਦੀ ਪੰਦਰਾਂ ਲੱਖ ਰੁਪਏ ਵੈਲਿਊ ਆ, ਕਿਸ਼ਤਾਂ ਆਪਣੀਆਂ ਸਹੀ ਜਾ ਰਹੀਆਂ, ਪੰਦਰਾਂ ਲੱਖ ਦਾ ਦੋ ਸੌ ਪਰਸੈਂਟ ਲਾ ਲਓ, ਤੀਹ ਲੱਖ ਰੁਪਏ ਤੱਕ ਕਰ ਦਾਂਗੇ ਲੋਨ ਦੇ ਉੱਪਰ।
ਹੂੰ
ਜੋ ਬੈਂਕ ਦਾ ਪਹਿਲਾਂ ਪੈਸਾ ਖੜਾ ਹੈਗਾ ਉਹ ਭਰ ਕੇ ਜਿੰਨਾ ਕੁ ਹੈਗਾ ਉਹ ਤੁਸੀਂ ਕਿਤੇ ਬਿਜ਼ਨਸ 'ਤੇ ਇਨਵੈਸਟ ਕਰ ਸਕਦੇ ਹੋ ਜਾਂ ਕਿਸੇ ਵੀ ਲੋੜ ਵਾਸਤੇ ਯੂਜ਼ ਕਰ ਸਕਦੇ ਹੋ ਉਸ ਪੈਸੇ ਨੂੰ।
ਓਕੇ, ਲਓ ਜੀ ਬਾਈ, ਦੋ ਸੌ ਪਰਸੈਂਟ ਲੋਨ ਤੱਕ ਹੋ ਜਾਂਦਾ ਬਾਈ ਹਨਾ, ਅਕੋਰਡਿੰਗ ਟੂ ਤੁਹਾਡੀ ਐਲੀਜੀਬਿਲਟੀ ਹੈ ਬਾਈ ਹਨਾ, ਦੋ ਸੌ ਹੋ ਗਿਆ, ਡੇਢ ਸੌ ਹੋ ਗਿਆ।
ਬਿਲਕੁਲ। ਨਵੇਂ ਤੇ ਪੁਰਾਣੇ ਦੋਵੇਂ ਗੱਡੀਆਂ ਤਾਂ ਆਪਾਂ ਲੋਨ ਕਰਦੇ ਹਾਂ।
ਠੀਕ ਹੈ,
ਦੋ ਹਜ਼ਾਰ ਚੌਦਾਂ ਮਾਡਲ ਲੈ ਕੇ ਦੋ ਹਜ਼ਾਰ ਪੱਚੀ ਮਾਡਲ ਤੱਕ ਆਪਾਂ ਲੋਨ ਕਰਦੇ ਹਾਂ ਜੀ।
ਠੀਕ ਆ। ਚੌਦਾਂ ਮਾਡਲ ਦੇ ਉੱਤੇ ਉੱਤੇ ਲਈ ਕਾਰ ਤੇ ਆਪਾਂ ਗੱਲ ਕਰੀਏ, ਜਿੱਦਾਂ ਹੁਣ ਇੱਕ ਸਪੋਜ਼ ਕਰ ਲਿਆ ਆਪਾਂ ਫੋਰਚੂਨਰ ਕਾਰ ਅਗਰ ਪੁਰਾਣੀ ਕਾਰ ਆਉਂਦੀ ਵੀਹ ਬਾਈ ਲੱਖ ਰੁਪਈਆਂ ਦੇ ਵਿੱਚ ਆ ਜਾਂਦੀ ਹੈਗੀ ਅੱਜ ਦੀ ਘੜੀ ਹੈ ਨਾ, ਅਠਾਰਾਂ ਉੱਨੀ ਵੀਹ ਮਤਲਬ ਇਹਦੇ ਇਹਦੇ ਤੱਕ ਦਾ ਵੀ, ਉਹਦੇ ਤੇ ਆਪਾਂ ਕਿੰਨਾ ਕੁ ਲੋਨ ਕਰ ਦਾਂਗੇ ਅਗਰ ਵੀਹ ਲੱਖ ਰੁਪਈਆਂ ਦੀ ਕੋਈ ਵੀ ਕਾਰ ਹੈ?
ਹਾਂਜੀ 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 ਉਹ ਅਗਰ ਵੀਹ ਲੱਖ ਰੁਪਏ ਬਾਹਰ, ਅਗਰ ਮੰਨ ਲਓ ਵੈਲਿਊ ਦੀ ਵੀਹ ਲੱਖ ਹੈਗੀ ਆ ਮਾਰਕੀਟ ਵੈਲਿਊ, ਤਾਂ ਉਹਦੇ ਉੱਪਰ ਆਪਾਂ ਪੰਦਰਾਂ ਤੋਂ ਲੈ ਕੇ ਸਤਾਰਾਂ ਲੱਖ ਰੁਪਏ ਲੋਨ ਕਰ ਦਾਂਗੇ। ਦੋ ਤੋਂ ਤਿੰਨ ਲੱਖ ਰੁਪਏ ਸਿਰਫ ਡਾਊਨ ਪੇਮੈਂਟ ਦੇਣਾ ਪੈਣਾ ਕਸਟਮਰ ਨੂੰ।
ਓਕੇ, ਠੀਕ ਹੈ। ਤੇ ਬਈ ਅਗਰ ਕੋਈ ਵੀ ਤੁਸੀਂ ਗੱਡੀ ਲੈਂਦੇ ਹੋ ਬਈ ਹਨਾ, ਉਹ ਬਸ ਸਿਰਫ ਉਹਦੇ ਮਤਲਬ ਗੱਲ ਕਰਾਂ ਵੀ ਗੱਡੀ ਦੇ ਡਾਕੂਮੈਂਟ ਕੀ ਕੀ ਦੇਣੇ ਪੈਂਦੇ ਤੁਹਾਨੂੰ ਦੇਣੇ ਪੈਣਗੇ?
ਨਾਰਮਲੀ ਆਪਾਂ ਡਾਕੂਮੈਂਟ ਭੇਜ ਦੇਣਾ, ਆਪਾਂ ਐਲੀਜੀਬਿਲਟੀ ਚੈੱਕ ਕਰਕੇ ਦੱਸ ਦਾਂਗੇ ਇੰਨੇ ਲੱਖ ਰੁਪਏ ਦਾ ਲੋਨ ਹੋ ਰਿਹਾ। ਜਿਵੇਂ ਆਰ ਸੀ, ਇੰਸ਼ੋਰੈਂਸ ਤੇ ਜਿਹੜੇ ਬੰਦੇ ਦੇ ਨਾਮ ਆਪਾਂ ਲੋਨ ਕਰਾਉਣਾ ਉਹਦਾ ਰਿਟਰਨ, ਬੈਂਕ ਸਟੇਟਮੈਂਟ ਤੇ ਆਧਾਰ, ਪੈਨ ਕਾਰਡ, ਬਸ ਇਹੀ ਚੀਜ਼ਾਂ ਹੁੰਦੀਆਂ ਨੇ।
ਹੂੰ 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 ਠੀਕ ਹੈ ਜੀ। ਤੇ ਬਈ ਹਨਾ ਇਹ ਹੋਗਾ ਤੁਹਾਡਾ ਕਾਰ ਦਾ ਲੋਨ। ਅੱਛਾ, ਹੁਣ ਜਿਹੜੇ ਬਈ ਬਾਹਰ ਜਾਂਦੇ ਨੇ ਹਨਾ ਵੀਰੇ, ਕੋਈ ਅਬਰੋਡ ਕਿਤੇ ਵੀ ਜਾਂਦੇ ਹੈਗੇ, ਤਾਂ ਉਹਦੇ ਵਿੱਚ ਪੈਸੇ ਸ਼ੋਅ ਕਰਨੇ ਪੈਂਦੇ ਨੇ ਗੇਰ, ਕਿਉਂਕਿ ਪਹਿਲੀ ਗੱਲ ਹਨਾ ਵੀਰੇ ਆਪਾਂ ਮਤਲਬ ਵੀ ਬੰਦੇ ਨੇ ਸਾਰੀ ਬਾਤ ਲਾਤੀ ਹੁੰਦੀ, ਸਾਰੇ ਪੈਸੇ ਕੋਈ ਵੀਜ਼ਾ ਲੈਣ ਤੇ ਕੋਈ ਕਿਤੇ ਕੋਈ ਕਿਤੇ, ਸਾਰੇ ਪੈਸੇ ਲਗਭਗ ਨਿਲ ਹੋ ਜਾਂਦਾ ਹੈਗਾ।
ਹਾਂਜੀ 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 ਹਾਂਜੀ
ਤੇ ਇੱਕ ਫੰਡ ਸ਼ੋਅ ਦਾ ਹੁੰਦਾ ਐਂਡ ਤੇ ਵੀ ਹਨਾ ਵੀ ਯਾਰ ਫੰਡ ਸ਼ੋਅ ਹੋਣ ਵੀ ਬੰਦੇ ਦੇ ਖਾਤੇ 'ਚ ਪੈਸੇ ਹੈਗੇ ਨੇ, ਤਾਂ ਉਹ ਫੰਡ ਸ਼ੋਅ ਕਰਾਉਂਦੇ ਹੋ ਤੁਸੀਂ ਵੀ ਕਿੰਨੇ ਕੁ ਰੁਪਏ ਤੱਕ ਦਾ ਫੰਡ ਸ਼ੋਅ ਕਰਵਾਉਂਦੇ ਆਪਾਂ?
ਹਾਂਜੀ ਹਾਂਜੀ ਆਪਾਂ ਪੰਜ ਲੱਖ ਤੋਂ ਲੈ ਕੇ ਜੀ ਪੰਜਾਹ ਲੱਖ ਤੱਕ ਦਾ ਫੰਡ ਸ਼ੋਅ ਕਰਦੇ ਹਾਂ। ਇੱਕ ਦਿਨ ਦਾ ਕੰਮ ਆਪਾਂ ਇੱਕ ਦਿਨ ਦੇ ਵਿੱਚ ਹੀ ਕਰਕੇ ਦੇ ਦਿੰਦੇ ਹਾਂ। ਅਕਾਊਂਟ ਓਪਨ ਕਰਾ ਕੇ ਆਪਾਂ ਪੈਸਾ ਪਾ ਦਿੰਦੇ ਹਾਂ ਤੇ ਆਲ ਓਵਰ ਇੰਡੀਆ ਦੇ ਵਿੱਚ ਆਪਾਂ ਡੀਲ ਕਰਦੇ ਹਾਂ ਜੀ।
ਠੀਕ ਹੈ।
ਇਹਦੇ ਵਿੱਚ ਕਿਤੋਂ ਮਰਜ਼ੀ ਦਾ ਬੰਦਾ ਹੋਵੇ, ਬਸ ਇੱਕ ਇੱਕ ਸ਼ਰਤ ਆ ਜੀ, ਜਿਹੜਾ ਅਕਾਊਂਟ ਆ ਉਹ ਅਕਾਊਂਟ ਆਪਾਂ ਨੂੰ ਧੂਰੀ ਖੁਲਾਉਣਾ ਪੈਣਾ ਆਪਾਂ ਨੂੰ ਡਿਸਟ੍ਰਿਕਟ ਸੰਗਰੂਰ ਦੇ ਵਿੱਚ।
ਹੂੰ ਹੂੰ ਠੀਕ ਹੈ। ਓਕੇ, ਲੋ ਜੀ ਬਾਈ ਹਨਾ, ਇਹ ਵੀ ਗੱਲ ਕਰਾਂ ਵੀ ਤੁਹਾਡਾ ਫੰਡ ਸ਼ੋ ਵੀ ਹੋ ਜਾਊਗਾ, ਜਿਹੜਾ ਜਿੰਨਾ ਮਰਜ਼ੀ ਹੁੰਦਾ ਉਹ ਸਾਰਾ ਇੱਕ ਦਿਨ ਦੇ ਵਿੱਚ ਉਹ ਤੁਹਾਡਾ ਸਾਰਾ ਹੋ ਜਾਣਾ ਹੁੰਦਾ। ਤੇ ਉੱਪਰ ਦੀ ਇਹ ਇਹ ਤਾਂ ਹੋ ਗਈ ਆਪਣੀਆਂ ਦੂਜੀਆਂ ਗੱਲਾਂ ਵੀਰੇ ਹਨਾ।
ਹਾਂਜੀ,
ਤੇ ਹੋਮ ਲੋਨ ਵੀ ਇੱਕ ਹੁੰਦਾ ਹੈ ਹਨਾ, ਹੋਮ ਲੋਨ ਘਰ ਪਾਉਣ ਵਾਸਤੇ ਲੋਕ ਅਕਸਰ ਹੁੰਦਾ ਵੀ ਪਲਾਟ ਲੈ ਲਿਆ ਜੀ, ਉਦੋਂ ਪਾਉਣ ਤੇ ਵੱਧ ਪੈਸੇ ਲੱਗਦੇ ਨੇ ਹਨਾ।
ਬਿਲਕੁਲ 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 ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਲੱਗਦੇ ਆ।
ਜਿਵੇਂ ਆਪਾਂ ਉਹ ਕਹਿ ਦਿੰਦੇ ਹਾਂ ਕੋਈ ਗੱਡੀ ਲੈ ਲਈ ਤੇ ਉਹਦੇ ਤੇ ਤੇਲ ਪਾਉਣਾ ਔਖਾ, ਉਹਦੀ ਮੇਨਟੇਨੈਂਸ ਔਖੀ ਹੈ, ਜਾਂ ਉਹਨੂੰ ਮਤਲਬ ਰੈਗੂਲਰ ਰੱਖਣਾ ਔਖਾ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹੀ ਗੱਲ ਇਹ ਹੋ ਗਈ, ਘਰ ਲੈ ਲਿਆ, ਉਹਨੂੰ ਪਾਉਣਾ ਆ ਆਪਾਂ, ਉਹ ਕਿਵੇਂ ਪਾਵਾਂਗੇ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹੋਮ ਲੋਨ ਦੇਖੋ, ਇੱਕ ਤਾਂ ਪਹਿਲੀ ਗੱਲ ਦੋ ਤਰੀਕੇ ਦੇ ਹੁੰਦੇ ਆ। ਇੱਕ ਤਾਂ ਬਣਾ ਬਣਾਇਆ ਘਰ ਆਪਾਂ ਪਰਚੇਜ਼ ਕਰਨਾ ਹੋਵੇ, ਇੱਕ ਪਲਾਟ ਦੇ ਉੱਪਰ ਘਰ ਪਾਉਣ ਵਾਸਤੇ।
ਹਾਂਜੀ। ਹੂੰ
ਤਕਰੀਬਨ ਮੰਨ ਕੇ ਚੱਲੋ ਜੀ, ਆਪਾਂ ਜਿੰਨੇ ਦਾ ਆਪਣਾ ਪ੍ਰੋਜੈਕਟ ਆ, ਮੰਨ ਲਓ ਆਪਾਂ ਨੇ ਵੀਹ ਲੱਖ ਰੁਪਏ ਘਰ ਤੇ ਲਾਉਣਾ, ਤਾਂ ਆਪਾਂ ਅਠਾਰਾਂ ਤੋਂ ਉੱਨੀ ਲੱਖ ਰੁਪਏ ਤੱਕ ਦੇ ਦਾਂਗੇ। ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਫੰਡਿੰਗ ਕਰਦੇ ਹਾਂ ਆਪਾਂ ਘਰ ਦੇ ਉੱਪਰ।
ਠੀਕ ਹੈ। ਤੇ ਇਹ ਫੰਡਿੰਗ ਬੰਦੇ ਦੇ ਅਕਾਊਂਟ 'ਚ ਜਾਊਗੀ ਸਿੱਧੀ?
ਬਿਲਕੁਲ ਜੀ, ਇਹ ਬੰਦੇ ਦੇ ਅਕਾਊਂਟ 'ਚ ਜਾਊਗੀ ਤੇ ਪੈਸਾ ਆਪਾਂ ਨੂੰ ਸਟੈਪ ਬਾਈ ਸਟੈਪ ਮਿਲੂਗਾ।
ਹਾਂ ਹਾਂ
ਮੰਨ ਲਓ ਤੁਸੀਂ ਅੱਧਾ ਕੁ ਪਾ ਲਿਆ, ਉਸ ਹਿਸਾਬ ਨਾਲ ਮਿਲ ਜੂਗਾ, ਪੂਰਾ ਪਾਇਆ ਉਸ ਹਿਸਾਬ ਨਾਲ ਮਿਲ ਜੂਗਾ, ਲੱਕੜ ਦਾ ਘਰ ਉਸ ਹਿਸਾਬ ਨਾਲ ਮਿਲ ਜੂਗਾ।
ਹਾਂ ਹਾਂ ਓਕੇ,
ਹੈ ਪੈਸੇ ਤੁਹਾਡੇ ਖਾਤੇ ਦੇ ਵਿੱਚ ਹੀ ਰਹਿਣੇ ਆ। ਤਿੰਨ ਤੋਂ ਲੈ ਕੇ ਚਾਰ ਵਾਰ 'ਚ ਸਾਰੇ ਪੈਸੇ ਤੁਹਾਨੂੰ ਮਿਲ ਜਾਣੇ ਇਹਦੇ ਵਿੱਚੋਂ।
ਠੀਕ ਹੈ, ਓਕੇ। ਅੱਛਾ, ਇਹਦੇ ਵਿੱਚ ਜਿੱਦਾਂ ਹੁੰਦਾ ਨਾ ਵੀਰੇ, ਜਿਵੇਂ ਮਤਲਬ ਵੀ ਤੁਹਾਨੂੰ ਕਿਹਾ ਵੀ ਅੱਜ ਤੁਹਾਨੂੰ ਨਿਯਮਾਂ ਕੱਢਤੀਆਂ ਜੀ ਹਨਾ, ਤੁਹਾਡਾ ਪੰਜ ਲੱਖ ਲੱਗ ਗਿਆ, ਪੰਜ ਲੱਖ ਬੈਂਕ ਨੇ ਪਾਤਾ ਜੀ, ਤੇ ਉਦੋਂ ਬਾਅਦ ਫਿਰ ਪੰਜ ਲੱਖ ਪਾਤਾ, ਫਿਰ ਪੰਜ ਸੱਤ ਲੱਖ, ਜਿੰਨਾ ਵੀ ਮਤਲਬ ਨੀਡ ਹੁੰਦੀ ਹੈ ਉਵੇਂ ਉਵੇਂ ਪਾਈ ਜਾਊਗਾ ਬੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਉਦੋਂ ਬਾਅਦ ਆ ਗਈ ਇੱਕ ਗੱਲ ਕਰਦੇ ਲੈਪ ਲੋਨ ਵੀ ਕੋਈ ਹੁੰਦਾ ਆ, ਉਹ ਉਹ ਕਿੱਦਾਂ ਹੁੰਦਾ ਆ?
ਹਾਂਜੀ ਹਾਂਜੀ ਹਾਂਜੀ। ਲੈਪ ਲੋਨ ਦੇਖੋ, ਬਣਿਆ ਬਣਾਇਆ ਘਰ ਹੋਵੇ, ਰਜਿਸਟਰੀ ਵਾਲਾ ਘਰ ਹੋਵੇ, ਰਜਿਸਟਰੀ ਫਰਦ ਹੋਵੇ, ਘਰ ਦੀ ਵੈਲਿਊ ਦਾ ਪੰਜਾਹ ਤੋਂ ਲੈ ਕੇ ਪਚੱਤਰ ਪਰਸੈਂਟ ਤੱਕ ਕਰਦੇ ਅਕੋਰਡਿੰਗ ਟੂ ਐਲੀਜੀਬਿਲਟੀ ਦੇ ਹਿਸਾਬ ਨਾਲ।
ਹੂੰ ਹੂੰ
ਮੰਨ ਲਓ ਪੰਜਾਹ ਲੱਖ ਰੁਪਏ ਦਾ ਘਰ ਆ, ਘੱਟੋ ਘੱਟ ਪੱਚੀ ਲੱਖ ਰੁਪਏ ਦਾ ਆਪਾਂ ਦੇ ਹੀ ਦੇਵਾਂਗੇ ਉਹਦੇ ਉੱਪਰ।
ਠੀਕ ਹੈ, ਠੀਕ ਹੈ, ਪੰਜਾਹ ਪਰਸੈਂਟ ਉਹ ਬੰਦਾ ਕਿਵੇਂ ਮਰਜ਼ੀ ਪੈਸੇ ਨੂੰ ਵਰਤ ਸਕਦਾ।
ਪੱਚੀ ਤੋਂ ਲੈ ਕੇ ਪੈਂਤੀ ਚਾਲੀ ਲੱਖ ਰੁਪਏ ਤੱਕ ਕਰ ਦਾਂਗੇ। ਕਿਵੇਂ ਮਰਜ਼ੀ ਪੈਸਾ ਵਰਤ ਸਕਦਾ ਜੀ।
ਠੀਕ ਹੈ ਜੀ। ਤੇ ਬਾਈ ਹਨਾ ਇਹ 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 ਤਾਂ ਹੋ ਗਏ ਪੰਜ ਚਾਰ ਤਰ੍ਹਾਂ ਜਿਹੜੇ ਲੋਨ ਆਪਾਂ ਕਰਦੇ ਕਰਦੇ ਜਿਹੜੇ ਆਪਾਂ ਨੂੰ ਉਂਗਲਾਂ ਦੇ ਰੱਟੇ ਹੁੰਦੇ ਨੇ।
ਹਾਂਜੀ ਹਾਂਜੀ,
ਕੋਈ ਹੋਰ ਕਿਸੇ ਤਰੀਕੇ ਦਾ ਲੋਨ ਹੈਗਾ ਜਿਹੜਾ ਆਪਾਂ ਕਰਦੇ ਆਂਗੇ?
ਬਿਲਕੁਲ ਜੀ।
ਇੱਕ ਵਾਰੀ ਗੱਲ ਕਰਾਂ ਆਪਾਂ ਵੀ ਲੋਨ ਜਿਹੜਾ ਹੁੰਦਾ ਆ ਹਨਾ, ਵੀ ਲੋਨ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਦਾ ਲੋਨ ਜਿਹੜਾ ਆਪਣਾ ਹੋ ਜਾਂਦਾ ਹੈ?
ਹਾਂਜੀ, ਆਪਾਂ ਮਿਨੀਮਮ ਦੇਖੋ ਦਸ ਲੱਖ ਰੁਪਏ ਦਾ ਕਰਦੇ, ਮੈਕਸਿਮਮ ਕੋਈ ਬਾਰ ਨਹੀਂ ਹੈਗਾ।
ਹੂੰ ਹੂੰ
ਹੁਣ ਮੰਨ ਲਓ ਜਿਹੜਾ ਐਜੂਕੇਸ਼ਨ ਲੋਨ ਆ ਆਪਾਂ ਦੋ ਕਰੋੜ ਤੱਕ, ਹੁਣ ਕਾਰ ਲੋਨ ਆ ਉਹ ਵੀ ਮਤਲਬ ਕਰੋੜ ਕਰੋੜ ਦੀਆਂ ਗੱਡੀਆਂ ਨੇ, ਜਾਂ ਪੰਜ ਪੰਜ ਕਰੋੜ ਬੰਦਾ ਘਰ ਤੇ ਲਾਉਂਦਾ, ਬੰਦੇ ਦੇ ਐਲੀਜੀਬਿਲਟੀ ਹਿਸਾਬ ਨਾਲ ਆ, ਉੱਪਰ ਕੋਈ ਬਾਰ ਨਹੀਂ ਹੈਗਾ, ਕਿੰਨੇ ਮਰਜ਼ੀ ਲੈ ਸਕਦਾ ਬੰਦਾ ਆਪਣੀ ਐਲੀਜੀਬਿਲਟੀ ਦੇ ਹਿਸਾਬ ਨਾਲ।
ਹੂੰ ਹੂੰ ਓਕੇ, ਦਸ ਲੱਖ ਤੋਂ ਉੱਤੇ ਉੱਤੇ ਜਿਵੇਂ ਮਰਜ਼ੀ ਲੈ ਸਕਦਾ।
ਹਾਂਜੀ, ਦਸ ਲੱਖ ਤੋਂ ਉੱਤੇ ਜਿੰਨਾ ਮਰਜ਼ੀ ਲੈ ਲੇ ਬੰਦਾ ਜੀ।
ਠੀਕ ਆ। ਅੱਛਾ, ਕਈ ਆਪਾਂ ਦੇਖੋ ਵੀਡੀਓ ਪਾਉਣੇ ਆ ਨਾ ਵੀ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਨੇ, ਕਮੈਂਟ ਕਰਨ ਵਾਲੇ ਚੰਗੇ ਵੀ ਨੇ, ਮਾੜੇ ਵੀ ਨੇ, ਕਈ ਇਕੱਲੇ ਵੀਡੀਓ ਦੇਖ ਕੇ ਕਾਲ ਕਰਦੇ ਨੇ, ਮਤਲਬ ਐਵਰੀਥਿੰਗ, ਮਤਲਬ ਸਾਰੇ ਤਰ੍ਹਾਂ ਦਾ ਪਰਸਨ ਹੈਗਾ ਆ।
ਹਾਂਜੀ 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 ਹਾਂਜੀ, ਮਾੜੇ ਵੀ ਨੇ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕਈ ਕਹਿੰਦੇ ਨੇ ਫਰਾਡ ਹੈ ਜੀ।
ਹਾਂਜੀ,
ਤੁਸੀਂ ਹੁਣ ਦੱਸੋ ਤੁਸੀਂ ਕਿਸ ਤਰ੍ਹਾਂ ਦਾ ਫਰਾਡ ਕਰਦੇ ਹੈਗੇ?
ਆਪਾਂ ਫਿਰ ਐਂ ਕਰਦੇ ਹਾਂ, ਮੰਨ ਲਓ ਹੁਣ ਰਾਤਾਂ ਨੂੰ ਨੌ ਨੌ ਵਜੇ, ਦਸ ਦਸ ਵਜੇ ਲੋਕੀ ਕਾਲ ਕਰਦੇ, ਆਪਾਂ ਕਾਲ ਨਹੀਂ ਚੱਕਦੇ ਉਦੋਂ।
ਹਾਂ।
ਉਦੋਂ ਆਫਿਸ ਕਲੋਜ਼ ਹੁੰਦਾ, ਆਪਾਂ ਫੋਨ ਵੀ ਕਿੱਥੋਂ ਚੱਕਾਂਗੇ? ਤਾਂ ਆਪਾਂ ਫਰਾਡ ਹੋ ਜਾਂਦੇ ਹਾਂ, ਬਸ ਇਹੀ ਫਰਾਡ ਆ।
ਹੂੰ ਹੂੰ ਵੀ ਫੋਨ ਚੱਕਦੇ।
ਹਾਂ, ਇਹ ਤਾਂ ਫਰਾਡ ਆ ਆਪਾਂ, ਇਹ ਫਰਾਡ ਆ।
ਠੀਕ ਹੈ ਜੀ।
ਹਾਂਜੀ
ਅੱਛਾ, ਤੂੰ ਹੁਣ ਆਪਾਂ ਨਾ ਲੋਨ ਦਾ ਕੰਮ ਕਰਦੇ ਹਨਾ, ਕਈ ਬੰਦੇ ਕਹਿੰਦੇ ਨੇ ਯਾਰ ਵੀ ਹਨਾ ਪੈਸੇ ਲੈ ਕੇ ਭੱਜ ਗਏ ਇਹ ਉਹ ਵੀ।
ਹਾਂਜੀ ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਤੁਸੀਂ ਲੋਨ ਕਰਦੇ ਆਂਗੇ।
ਜੇ ਆਪਾਂ ਇਕੱਲੇ, ਜੇ ਆਪਾਂ ਇੱਕ ਬੰਦੇ ਦੇ ਪੈਸੇ ਲੈ ਕੇ ਭੱਜੀਏ ਤਾਂ ਆਪਾਂ ਉਹਦਾ ਦਸ ਗੁਣਾ ਦੇਣਦਾਰ ਆ ਆਪਣੇ ਆਫਿਸ ਅੱਜ ਵੀ ਉਰੀ ਆ, ਪੰਜ ਸਾਲ ਪਹਿਲਾਂ ਵੀ ਉਰੀ ਸੀ, ਤਿੰਨ ਸਾਲ ਪਹਿਲਾਂ ਵੀ ਉਰੀ ਸੀ ਤੇ ਅੱਗੇ ਵੀ ਉਰੀ ਰਹੂਗਾ।
ਠੀਕ ਹੈ। ਅੱਛਾ, ਆਪਣੀ ਕੋਈ ਆਪਾਂ ਕਹੀਏ ਮਨਜ਼ੂਰਸ਼ੁਦਾ ਕੋਈ ਮਤਲਬ ਸਰਟੀਫਿਕੇਟ ਹੈਗੇ ਨੇ ਆਪਣੇ ਲਵੇ?
ਕੱਲੇ ਕੱਲੇ ਬੈਂਕ ਦੇ ਗਵਰਨਮੈਂਟ ਲਾਇਸੈਂਸ ਨੇ ਆਪਣੇ ਕੋਲੇ।
ਹਾਂਜੀ,
ਤਕਰੀਬਨ ਪੰਜ ਸਾਲ ਕੰਮ ਕਰਦੇ ਨੂੰ ਅੱਜ ਤੱਕ ਆਪਣੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਠੀਕ ਹੈ ਜੀ, ਓਕੇ।
ਹਾਂਜੀ
ਅੱਛਾ, ਮਤਲਬ ਗੱਲ ਕਰਾਂ ਵੀ ਹਨਾ, ਕਈ ਵਾਰ ਹਨਾ ਕੀ ਹੁੰਦਾ ਵੀਰੇ ਵੀ ਕਿਸੇ ਦਾ ਜਿਵੇਂ ਕੋਈ ਮਾੜਾ ਮੋਟਾ ਉੱਨੀ ਇੱਕੀ ਸਿਬਲ 'ਚ ਫਰਕ ਆ ਗਿਆ, ਕੋਈ ਪੇਪਰ ਘੱਟ ਜਾਂਦਾ, ਉਹ ਉਹਨਾਂ ਦਾ ਕੁਝ ਹੋ ਜਾਂਦੀ ਐਡਜਸਟਮੈਂਟ?
ਹਾਂਜੀ, ਉਹ ਐਡਜਸਟਮੈਂਟ ਆਪਾਂ ਕਰ ਦਾਂਗੇ ਜੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਓਕੇ।
ਹਾਂਜੀ
ਅਗਰ ਬੰਦਾ ਸਿੱਧਾ ਬੈਂਕ 'ਚ ਜਾਂਦਾ ਹੈ ਹਨਾ, ਉੱਥੇ ਉਹਨੂੰ ਉਸ ਤਰੀਕੇ ਨਾਲ ਟਰੀਟ ਨਹੀਂ ਕਰਿਆ ਜਾਂਦਾ ਹੁੰਦਾ।
ਹਾਂਜੀ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ, ਮੰਨ ਲਓ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਨਾ ਉਹ ਇੰਨਾ ਖੱਜਲ ਖਵਾਰੀ ਕਰ ਸਕਦੇ ਆ।
ਹਾਂ, ਹੂੰ ਹੂੰ
ਮਤਲਬ ਉਹੀ ਚੀਜ਼ ਵਾਸਤੇ ਚਲੋ ਆਪਾਂ ਫਾਈਲ ਪ੍ਰੋਪਰ ਤਿਆਰ ਕਰਕੇ ਲਾਉਣੇ ਆ, ਆਪਾਂ ਨੂੰ ਡਾਕੂਮੈਂਟ ਬਾਰੇ ਪਤਾ ਹੁੰਦਾ, ਇਹ ਡਾਕੂਮੈਂਟ ਹੋਰ ਲੱਗਣਾ, ਇਹ ਡਾਕੂਮੈਂਟ ਹੋਰ ਲੱਗਣਾ, ਬਟ ਕਸਟਮਰ ਨੂੰ ਡਾਇਰੈਕਟ ਤਾਂ ਪਤਾ ਹੁੰਦਾ ਨਹੀਂ ਇਹ ਚੀਜ਼, ਤਾਂ ਕਰਕੇ।
ਹੂੰ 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 ਹਾਂ ਹਾਂ, ਠੀਕ ਹੈ। ਤੇ ਬਈ ਮਿੱਤਰੋ ਹਨਾ ਇਹ ਚੀਜ਼ਾਂ ਹੁੰਦੀਆਂ ਨੇ ਵੀ ਮਤਲਬ ਵੀ ਬਾਈ ਹੋਰਾਂ ਨੂੰ ਡਾਕੂਮੈਂਟਾਂ ਬਾਰੇ ਪਤਾ ਹੁੰਦਾ ਵੀ ਕਿਹੜਾ ਡਾਕੂਮੈਂਟ ਨੀਡ 'ਚ ਹੈ, ਕਿਹੜਾ ਨਹੀਂ ਹੈ ਹਨਾ, ਕਿਹੜਾ ਕਿਸ ਤਰੀਕੇ ਨਾਲ ਲਾਉਣਾ, ਕਿਹੜਾ ਕਿਵੇਂ ਲਾਉਣਾ, ਵੀ ਇਹ ਚੀਜ਼ਾਂ ਹੁੰਦੀਆਂ।
ਹਾਂਜੀ
ਬਾਈ ਹੋਰਾਂ ਨਾਲ ਪ੍ਰੋਪਰ ਗਵਰਨਮੈਂਟ ਦੇ ਸਰਟੀਫਿਕੇਟ ਨੇ ਬਾਈ, ਕੋਈ ਦਿੱਕਤ ਨਾ ਮੰਨੋ, ਬੇਝਿਜਕ ਹੋ ਕੇ ਆਓ। ਅਗਰ ਕਿਸੇ ਨੇ ਕਿਸੇ ਤਰੀਕੇ ਦਾ ਵੀ ਲੋਨ ਕਰਵਾਉਣਾ ਹਨਾ, ਕੋਈ ਫੰਡ ਸ਼ੋ ਕਰਾਉਣਾ, ਕੋਈ ਐਜੂਕੇਸ਼ਨ ਲੋਨ ਕਰਾਉਣਾ, ਕੋਈ ਹੋਮ ਲੋਨ ਕਰਾਉਣਾ, ਕੋਈ ਲੈਬ ਲੋਨ ਕਰਾਉਣਾ, ਸਾਰੇ ਤੁਹਾਨੂੰ ਇੱਕ ਛੱਤ ਹੇਠ ਮਿਲ ਜਾਣਗੇ। ਜਲਦੀ ਵਿਜ਼ਿਟ ਕਰ ਲਓ, ਆਹੀ ਟਾਈਮ ਆ ਬਈ ਹਨਾ। ਕਿਤੇ ਕਈ ਵਾਰ ਵੀ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਜਾਂਦੇ ਹੋ ਬਈ ਹਨਾ, ਵੀ ਅਗਲੇ ਤੋਂ ਤੁਹਾਡਾ ਪਹਿਲੀ ਤੁਹਾਡੀ ਪ੍ਰੋਸੈਸਿੰਗ ਫੀਸ ਲੈ ਲੈਂਦੇ ਨੇ ਜੀ, ਇਹ ਕਰ ਲਈ ਉਹ ਕਰ ਲਿਓ, ਕੁਛ ਨਹੀਂ, ਇਹ ਇਹ ਸਾਰਾ ਕੁਝ ਤੁਹਾਡਾ ਇਨਕਲੂਡ ਹੁੰਦਾ ਲੋਨ ਦੇ ਵਿੱਚ ਮੇਰੇ ਹਿਸਾਬ ਨਾਲ ਹਨਾ, ਐਂ ਹੁੰਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ, ਆਪਣਾ ਜੋ ਵੀ ਪ੍ਰੋਸੈਸਿੰਗ ਚਾਰਜ ਆਪਾਂ ਲੋਨ ਹੋਣ ਤੋਂ ਬਾਅਦ ਲੈਂਦੇ ਹਾਂ ਜੀ, ਪਹਿਲਾਂ ਆਪਣਾ ਕੋਈ ਫੀਸ ਨਹੀਂ।
ਹਾਂ, ਠੀਕ ਹੈ। ਵੀ ਸਭ ਤੋਂ ਵੱਡੀ ਗੱਲ ਇਹੀ ਆ, ਲੋਨ ਹੋਣ ਤੋਂ ਬਾਅਦ ਹੀ ਤੁਹਾਡੇ ਤੋਂ ਜੋ ਬਾਈ ਹੋਰਾਂ ਦਾ ਮਾਰਜਨ ਮਨੀ ਹੁੰਦੀ ਆ ਉਹੀ ਲਈ ਜਾਊਗੀ, ਉਦੋਂ ਪਹਿਲਾਂ ਕੁਝ ਵੀ ਨਹੀਂ ਤੁਹਾਡੇ ਤੋਂ ਲਿਆ ਜਾਣਾ।
ਹਾਂਜੀ
ਇਸ ਕਰਕੇ ਤੁਹਾਨੂੰ ਕਹਿਣਾ ਵੀ ਕਿਸੇ ਗਲਤ ਬੰਦੇ ਦੇ ਹੱਥੇ ਨਾ ਚੜ੍ਹ ਜਾਓ ਬਾਈ, ਵੀ ਪਹਿਲਾਂ ਤੁਸੀਂ ਪ੍ਰੋਸੈਸਿੰਗ ਫੀਸਾਂ ਦੇ ਦਿਓ, ਇਹ ਦੇ ਦਿਓ, ਲੱਖ ਡੇਢ ਲੱਖ ਇਹੀ ਖਰਾਬ ਕਰ ਲੈਂਦੇ ਆ ਵੀ ਹਨਾ, ਅੱਜ ਸਾਡੇ ਵੀਹ ਲੱਖ ਤੀਹ ਲੱਖ ਦਾ ਲੋਨ ਹੋਊਗਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਬਾਈ ਮਾੜਾ ਧਿਆਨ ਰੱਖਿਆ ਕਰੋ, ਸਹੀ ਬੰਦੇ ਲਵੇ, ਜਿਹਦੇ ਲਵੇ ਸਹੀ ਸਰਟੀਫਿਕੇਟ ਹੋਣ, ਗਵਰਨਮੈਂਟ ਤੋਂ ਅਪਰੂਵਲ ਹੋਵੇ, ਉਹ ਤਾਂ ਹੀ ਉਸ ਬੰਦੇ ਲਵੇ ਜਾਓ ਹਨਾ। ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਇਸ ਕਰਕੇ ਕਹਿਣਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਬਹੁਤ ਵਧੀਆ ਜਗ੍ਹਾ ਤੁਹਾਨੂੰ ਅੱਜ ਆਪਾਂ ਲੈ ਕੇ ਆਏਂਗੇ। ਤਾਂ ਤੁਹਾਨੂੰ ਪਤਾ ਵੀ ਆਪਾਂ ਕਦੇ ਤੁਹਾਨੂੰ ਮਾੜੀ ਥਾਂ ਤੇ ਨਹੀਂ ਖੜਾਇਆ, ਕਿਉਂਕਿ ਬਾਈ ਸਾਡੀ ਫੈਮਿਲੀ ਹੋ ਤੁਸੀਂ ਇੱਕ, ਤੁਹਾਨੂੰ ਅਸੀਂ ਸਹੀ ਚੀਜ਼ ਦੱਸਦੇ ਹਾਂ ਤੇ ਤੁਹਾਨੂੰ ਮਾੜੀ ਚੀਜ਼ ਦੱਸਾਂਗੇ ਤਾਂ ਤੁਸੀਂ ਸਾਨੂੰ ਫੋਲੋ ਕਿੱਦਾਂ ਕਰੋਗੇ। ਇਸ ਕਰਕੇ ਬਈ ਹਨਾ ਤੁਸੀਂ ਐਂਡ ਤੱਕ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇੱਕ ਵਾਰ ਵਿਜ਼ਿਟ ਕਰ ਲਓ। ਫਿਰ ਦੁਬਾਰਾ ਕਹਿਣਾ J nineteen multi solution group Dhuri. ਇੱਕ ਬਾਈ ਹੋਰਾਂ ਦਾ ਆਫਿਸ ਹੋਰ ਹੈ, ਉਹ ਮੈਂ ਭੁੱਲ ਗਿਆ ਕਹਿਣਾ, ਉਹ ਕਿੱਥੇ ਹੈ ਵੀਰ ਆਪਣਾ ਆਫਿਸ?
ਇੱਕ ਆਫਿਸ ਆਪਣਾ ਹਰਿਆਣੇ ਦੇ ਵਿੱਚ ਆ, ਕੁਰ ਕੁਰੂਕਸ਼ੇਤਰ ਲਾਡਵਾ ਦੇ ਵਿੱਚ, ਸੈਕੰਡ ਬ੍ਰਾਂਚ ਆਪਣੀ ਜੀ ਉਹ।
ਠੀਕ ਹੈ। ਅੱਛਾ, ਜਿਹੜੇ ਆਪਾਂ ਲੋਨ ਕਰਵਾਉਣੇ ਹੈਗੇ, ਕਿੱਥੇ ਕਿੱਥੇ ਲੋਨ ਕਰਵਾਉਣੇ ਹੈਗੇ ਆਪਾਂ?
ਹਾਂਜੀ, ਲੋਨ ਆਪਾਂ ਆਲ ਓਵਰ ਇੰਡੀਆ ਦੇ ਵਿੱਚ ਕਰਾਉਂਦੇ ਆ, ਇੰਡੀਆ ਦੇ ਕੋਈ ਕੋਨਾ ਨਹੀਂ ਇੱਥੇ ਆਪਾਂ ਨਹੀਂ ਕਰਾਉਂਦੇ, ਜਿੱਥੋਂ ਮਰਜ਼ੀ ਦਾ ਕੇਸ ਹੋਵੇ ਜੀ।
ਠੀਕ ਹੈ, ਓਕੇ। ਤੇ ਬਸ ਬਈ ਫੋਨ ਕਰ ਲਓ, ਕੋਈ ਹਿੰਦੀ ਆ, ਕੋਈ Punjabi ਆ, ਕੋਈ ਉਰਦੂ ਆ, ਕੋਈ ਮਰਾਠੀ ਆ, ਜਿਹੜਾ ਮਰਜ਼ੀ ਬਈ ਹਨਾ, ਪਰ ਤੁਸੀਂ ਗੱਲ ਹਿੰਦੀ 'ਚ ਕਰਨੀ ਆ ਜਾਂ Punjabi 'ਚ ਕਰਨੀ ਆ, ਇੱਕ ਵਾਰ ਵਿਜ਼ਿਟ ਕਰ ਲਓ, ਨੰਬਰ ਮੈਂ ਪਾਤੇ ਸੀ ਸਕਰੀਨ ਤੇ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।